ਕਰੂੰਗਾ ਕਿ ਜਿਨ੍ਹਾਂ ਦੋਸ਼ੀਆਂ ਨੇ ਨਾਜਾਇਜ਼ ਤੌਰ ਤੇ ਇੱਥੋਂ ਮਿੱਟੀ ਪੁੱਟੀ ਹੈ, ਮਾਈਨਿੰਗ ਕੀਤੀ ਹੈ, ਕਬਰਸਤਾਨ ਦੀ ਬੇਅਦਬੀ ਕੀਤੀ ਹੈ, ਮਸੀਹ ਭਾਈਚਾਰਾ ਜਿਹੜਾ ਇਹਦਾ ਸਖਤ ਸ਼ਬਦਾਂ ਦੇ ਵਿੱਚ ਜਿਹੜਾ ਕੜਾ ਨੋਟਿਸ ਲਊਗਾ। ਔਰ ਅਸੀਂ ਪ੍ਰਸ਼ਾਸਨ ਨੂੰ ਮਿਲ ਕੇ, ਡੀਸੀ ਸਾਹਿਬ ਨੂੰ ਮਿਲ ਕੇ, ਜਿਹੜਾ ਡੀਡੀਪੀਓ, ਬੀਡੀਪੀਓ ਔਰ ਜਿਹੜੇ ਜਿਹੜੇ ਵੀ ਅਫਸਰ ਇਸ ਕਬਰਸਤਾਨ ਦੀ ਬੇਅਦਬੀ ਕਰਨ ਦੇ ਵਿੱਚ ਜਿਹੜੇ ਸ਼ਾਮਲ ਹੋਣਗੇ, ਅਸੀਂ ਉਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
Hallelujah, praise the Lord. Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ। ਔਰ ਜਿਵੇਂ ਕਿ ਤੁਹਾਡੇ ਨਾਲ ਪਹਿਲੇ ਵੀ ਵੀਡੀਓ ਸ਼ੇਅਰ ਕੀਤੀਆਂ ਗਈਆਂ ਇਸ ਪਿੰਡ ਨੂੰ ਲੈ ਕੇ ਕਿ ਜਿੱਥੇ ਕਬਰਿਸਤਾਨ ਨੂੰ ਲੈ ਕੇ ਮਸੀਹ ਭਾਈਚਾਰੇ ਨਾਲ ਧੱਕਾ ਕੀਤਾ ਗਿਆ, ਮਸੀਹ ਭਾਈਚਾਰੇ ਦੇ ਕਬਰਿਸਤਾਨਾਂ ਦੇ ਵਿੱਚੋਂ ਮਿੱਟੀ ਕੱਢ ਕੇ ਲੋਕਾਂ ਨੇ ਆਪਣੇ ਘਰੇ ਰੱਖੀ, ਉਸ ਮਿੱਟੀ ਨੂੰ ਵੇਚਿਆ ਗਿਆ। ਔਰ ਜਿੱਥੇ ਤੱਕ ਕਿ ਮਸੀਹ ਭਾਈਚਾਰੇ ਦੇ ਜੋ ਕਿ ਬਜ਼ੁਰਗ ਸੀ, ਜਿਨ੍ਹਾਂ ਦੀ ਡੈਥ ਹੋ ਚੁੱਕੀ ਸੀ, ਉਹਨਾਂ ਦੇ ਜੋ ਕਿ ਪਿੰਜਰ ਤੱਕ, ਹੱਡੀਆਂ ਤੱਕ ਬਾਹਰ ਆ ਚੁੱਕੀਆਂ ਸੀ। ਇੰਨੀ ਬੇਇਨਸਾਫੀ ਜੋ ਕਿ ਮਸੀਹ ਭਾਈਚਾਰੇ ਨਾਲ ਹੋਈ ਔਰ ਹਜੇ ਤੱਕ ਜੋ ਕਿ ਕੋਈ ਵੀ ਪ੍ਰਸ਼ਾਸਨ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ, ਕੋਈ ਵੀ ਇਸ ਟੌਪਿਕ ਦੇ ਉੱਤੇ ਬੋਲ ਨਹੀਂ ਪਾ ਰਿਹਾ। ਔਰ ਇਸੇ ਨੂੰ ਲੈ ਕੇ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਸੁਣੋਗੇ ਕਿ ਇਹਨਾਂ ਦੇ ਵੱਲੋਂ, ਇਹਨਾਂ ਭਰਾਵਾਂ ਦੇ ਵੱਲੋਂ ਜੋ ਕਿ ਮਸੀਹ ਭਾਈਚਾਰੇ ਦਾ ਦੁੱਖ ਰੱਖਦੇ ਨੇ, ਉਹਨਾਂ ਦੀ ਸਪੋਰਟ ਦੇ ਲਈ ਖੜ੍ਹੇ ਹੋਏ ਨੇ ਔਰ ਇਹਨਾਂ ਦੇ ਵੱਲੋਂ ਕੀ ਜੋ ਕਿ ਮਸੀਹ ਭਾਈਚਾਰੇ ਨੂੰ ਸਪੋਰਟ ਦੇ ਵਿੱਚ ਕਿਹਾ ਗਿਆ। ਆਓ ਅਸੀਂ ਫੁੱਲ ਵੀਡੀਓ ਨੂੰ ਪਹਿਲੇ ਵਾਚ ਕਰਦੇ ਹਾਂ, ਵੀਡੀਓ ਨੂੰ ਸੁਣਦੇ ਹਾਂ। God bless you all. Hallelujah.
ਸੋ ਅੱਜ ਅਸੀਂ ਪਹੁੰਚੇ ਹਾਂ ਪਿੰਡ ਰਸੂਲਪੁਰ। ਤੁਸੀਂ ਦੇਖ ਸਕਦੇ ਹੋ ਕਿ ਆਹ ਸੱਜੇ ਹੱਥ ਜਿਹੜੀ ਹੈ ਇਹ ਸ਼ਮਸ਼ਾਨ ਘਾਟ ਬਣਾਇਆ ਗਿਆ, ਜਦ ਕਿ ਇਹ ਜਗ੍ਹਾ ਸਾਰੀ ਦੀ ਸਾਰੀ ਜਗ੍ਹਾ ਵਕਫ ਬੋਰਡ ਦੀ ਜਗ੍ਹਾ ਹੈ, ਜਿਹਦੇ 'ਚ ਸੈਂਕੜੇ ਸਾਲਾਂ ਤੋਂ ਇੱਥੇ ਕਬਰਿਸਤਾਨ ਦੀ ਜਗ੍ਹਾ ਹੈ ਔਰ ਬੱਚੇ, ਬਜ਼ੁਰਗ, ਜਵਾਨ ਜਿਹਦੀ ਜਿਹਦੀ ਵੀ ਮੌਤ ਹੋਈ ਆ।
ਵਕਫ ਬੋਰਡ ਦੀ ਹੈ।
ਤੁਸੀਂ ਇੱਧਰ ਦਿਖਾਓ ਯਾਰ, ਇੱਧਰ ਆਹ ਸਾਰੇ ਬੰਨੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਪੁਰਾਣੀਆਂ ਕਬਰਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ। ਔਰ ਆਹ ਚੰਦ ਦਿਨ ਅਗਰ ਅਸੀਂ ਪਿੱਛੇ ਚੱਲ ਜਾਈਏ ਤੇ ਇੱਥੋਂ ਦੀ ਜਿਹੜੀ ਪੰਚਾਇਤ ਆ, ਜਿਹੜਾ ਸਰਪੰਚ ਆ, ਉਹਨਾਂ ਦੀ ਇੱਕ ਜਿਹੜੀ ਮਾੜੀ ਕੋਝੀ ਹਰਕਤ ਜਿਹੜੀ ਆ ਉਹ ਸਾਹਮਣੇ ਆਈ ਆ। ਆਹ ਤੁਸੀਂ ਦੇਖੋ, ਇੱਥੋਂ ਸੈਂਕੜਿਆਂ ਦੇ ਹਿਸਾਬ ਨਾਲ ਜਿਹੜੀ ਆ ਮਾਈਨਿੰਗ ਕਰਕੇ ਜਿਹੜੀ ਮਿੱਟੀ ਪੁੱਟੀ ਗਈ ਹੈ ਔਰ ਇਹਦੇ ਵਿੱਚ ਮਸੀਹ ਭਾਈਚਾਰੇ ਦੀਆਂ ਜਿਹੜੀਆਂ ਸੀਗੀਆਂ, ਜਿਹੜੇ ਲੋਕ ਦਫਨਾਏ ਸੀ, ਉਹਨਾਂ ਦੀਆਂ ਕਬਰਾਂ ਇੱਥੇ ਸੀਗੀਆਂ ਔਰ ਹੱਡੀਆਂ ਔਰ ਖੋਪੜੀਆਂ ਤੱਕ ਜਿਹੜੀਆਂ ਸਾਰੀਆਂ ਇੱਥੇ ਨਜ਼ਰ ਆ ਰਹੀਆਂ ਸੀ ਉੱਪਰ। ਔਰ ਆਹ ਤੁਸੀਂ ਦੇਖੋ, ਬਹੁਤ ਵੱਡਾ ਖੂਹ ਪੱਟਿਆ ਆ ਔਰ ਨਾਜਾਇਜ਼ ਤੌਰ ਤੇ ਇੱਥੋਂ ਸਾਰੀ ਮਿੱਟੀ ਪੁੱਟ ਕੇ ਲੱਖਾਂ ਰੁਪਏ ਦੀ ਮਿੱਟੀ ਜਿਹੜੀ ਹੈ, ਇਹ ਜਿਹੜੀ ਹੈ ਵੇਚ ਦਿੱਤੀ ਗਈ ਹੈ। ਔਰ ਇਹ ਸਰਾਸਰ ਮੈਂ ਪੰਜਾਬ ਸਰਕਾਰ ਨੂੰ ਇਹ ਅਪੀਲ ਕਰੂੰਗਾ ਕਿ ਜਿਨ੍ਹਾਂ ਦੋਸ਼ੀਆਂ ਨੇ ਨਾਜਾਇਜ਼ ਤੌਰ ਤੇ ਇੱਥੋਂ ਮਿੱਟੀ ਪੁੱਟੀ ਹੈ, ਮਾਈਨਿੰਗ ਕੀਤੀ ਹੈ, ਕਬਰਸਤਾਨ ਦੀ ਬੇਅਦਬੀ ਕੀਤੀ ਹੈ, ਮਸੀਹ ਭਾਈਚਾਰਾ ਜਿਹੜਾ ਇਹਦਾ ਸਖਤ ਸ਼ਬਦਾਂ ਦੇ ਵਿੱਚ ਜਿਹੜਾ ਕੜਾ ਨੋਟਿਸ ਲਊਗਾ। ਔਰ ਅਸੀਂ ਪ੍ਰਸ਼ਾਸਨ ਨੂੰ ਮਿਲ ਕੇ, ਡੀਸੀ ਸਾਹਿਬ ਨੂੰ ਮਿਲ ਕੇ, ਜਿਹੜਾ ਡੀਡੀਪੀਓ, ਬੀਡੀਪੀਓ ਔਰ ਜਿਹੜੇ ਜਿਹੜੇ ਵੀ ਅਫਸਰ ਇਸ ਕਬਰਸਤਾਨ ਦੀ ਬੇਅਦਬੀ ਕਰਨ ਦੇ ਵਿੱਚ ਜਿਹੜੇ ਸ਼ਾਮਲ ਹੋਣਗੇ, ਅਸੀਂ ਉਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਕਰਾਂਗੇ। ਔਰ ਜੇਕਰ ਸਾਡੀ ਸੁਣਵਾਈ ਨਹੀਂ ਹੁੰਦੀ ਤੇ ਅਸੀਂ ਜਿਹੜਾ ਆ ਫਿਰ ਤਿੱਖੇ ਪ੍ਰਦਰਸ਼ਨ ਵੀ ਕਰਾਂਗੇ। ਔਰ ਮੈਂ ਦੱਸਣਾ ਚਾਹੁੰਦਾ ਕਿ ਅਪੋਸਟਲ ਪੌਲ ਸੁਖਪਾਲ ਰਾਣਾ ਚਰਚ ਮਿਨਿਸਟਰੀ ਵੱਲੋਂ ਅਸੀਂ ਇੱਥੇ ਅੱਜ ਰਸੂਲਪੁਰ ਪਿੰਡ ਦੇ ਵਿੱਚ ਪਾਸਟਰ ਜੀ ਦਾ ਸਹਿਯੋਗ ਕਰਨ, ਪਾਸਟਰ ਪਿਆਰਾ ਸਿੰਘ ਜੀ ਦਾ ਸਹਿਯੋਗ ਕਰਨ ਲਈ, ਔਰ ਇਹ ਜਿਹੜਾ ਸਮੁੱਚਾ ਜਿਹੜਾ ਕਬਰਸਤਾਨ ਆ, 1 ਕਿੱਲਾ ਔਰ 19 ਮਰਲੇ ਇਹ ਜਿਹੜੀ ਕਬਰਸਤਾਨ ਦੀ ਜਗ੍ਹਾ, ਜਿਹਦੇ ਤੇ ਨਜਾਇਜ਼ ਤੌਰ ਤੇ ਮਿੱਟੀ ਪੁੱਟ ਕੇ ਕਬਰਸਤਾਨ ਦੀ ਬੇਅਦਬੀ ਕੀਤੀ ਗਈ ਹੈ ਔਰ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਅਪੋਸਟਲ ਪੌਲ ਸੁਖਪਾਲ ਰਾਣਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਅਸੀਂ ਸਾਡੀ ਸਮੁੱਚੀ ਟੀਮ ਇੱਥੇ ਪਾਸਟਰ ਪਿਆਰਾ ਜੀ ਦੇ ਨਾਲ ਔਰ ਜਿਹੜਾ ਸਾਡਾ ਭਾਈ ਰਮਨ ਔਰ ਮੇਰੇ ਨਾਲ ਭਾਈ ਸ਼ਮਸ਼ੇਰ ਜੀ ਪਹੁੰਚੇ ਨੇ, ਸਾਰੀ ਟੀਮ ਅੱਜ ਇਸ ਜਗ੍ਹਾ ਦਾ ਅਸੀਂ ਮੁਆਇਨਾ ਕਰਨ ਆਏ ਹਾਂ। ਔਰ ਅਸੀਂ ਬਹੁਤ ਜਲਦੀ 1 ਜਾਂ 2 ਦਿਨ ਦੇ ਵਿੱਚ ਹੀ ਡੀਸੀ ਸਾਹਿਬ ਨੂੰ ਮਿਲ ਕੇ ਇਹਨਾਂ ਦੋਸ਼ੀਆਂ ਦੇ ਉੱਪਰ ਸਖਤ ਕਾਰਵਾਈ ਕਰਕੇ ਪਰਚਾ ਦਰਜ ਕਰਾਵਾਂਗੇ। ਜੇਕਰ ਕਿਤੇ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਆਨਾਕਾਨੀ ਕੀਤੀ ਤੇ ਫਿਰ ਅਸੀਂ ਤਗੜੇ ਸੰਘਰਸ਼ ਦੀ ਤਿਆਰੀ ਬਿਲਕੁਲ ਜੋਰਾਂ ਸ਼ੋਰਾਂ ਨਾਲ ਕਰਾਂਗੇ। ਸਭ ਨੂੰ ਜੈ ਮਸੀਹ ਕੀ।
ਹਾਲੇਲੂਇਆ। ਤੁਸੀਂ ਵੀਡੀਓ ਨੂੰ ਸੁਣਿਆ ਔਰ ਵੀਡੀਓ ਦੇ ਵਿੱਚ ਕਿਹਾ ਗਿਆ ਕਿ ਅਗਰ ਮਸੀਹ ਭਾਈਚਾਰੇ ਨੂੰ ਇਨਸਾਫ ਨਹੀਂ ਮਿਲਿਆ, ਅਗਰ ਮਸੀਹ ਭਾਈਚਾਰੇ ਦੇ ਨਾਲ ਕੋਈ ਖਰਾ ਨਹੀਂ ਹੋਇਆ, ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ, ਤੇ ਮਸੀਹ ਭਾਈਚਾਰੇ ਦੇ ਵੱਲੋਂ ਕੜੀ ਤੇ ਕੜੀ ਜੋ ਕਿ ਮੰਗ ਕੀਤੀ ਜਾਏਗੀ, ਤਿੱਖਾ ਸੰਘਰਸ਼ ਜੋ ਕਿ ਮਸੀਹ ਭਾਈਚਾਰੇ ਵੱਲੋਂ ਇਹਨਾਂ ਲੋਕਾਂ ਦੇ ਲਈ ਕੀਤਾ ਜਾਏਗਾ ਔਰ ਆਪਣੇ ਇਨਸਾਫ ਦੀ ਲੜਾਈ ਨੂੰ ਜੋ ਕਿ ਮਸੀਹ ਭਾਈਚਾਰੇ ਵਾਲੇ ਵੱਲੋਂ ਮਿਲ ਕੇ ਆਪਣੀ ਇਨਸਾਫ ਦੀ ਲੜਾਈ ਨੂੰ ਲੜਿਆ ਜਾਏਗਾ। ਔਰ ਵੀਡੀਓ ਨੂੰ ਤੁਸੀਂ ਵੀ ਸਾਰੇ ਜਣੇ ਦੱਬ ਕੇ ਸ਼ੇਅਰ ਕਰੋ ਕਿ ਅਸੀਂ ਵੀ ਜੋ ਕਿ ਮਸੀਹ ਲੋਕ ਹੈ, ਆਪਣੇ ਮਸੀਹ ਭਾਈਚਾਰੇ ਨਾਲ ਖੜਾ ਹੋ ਕੇ ਆਪਣੇ ਮਸੀਹ ਭਾਈਚਾਰੇ ਨੂੰ ਜੋ ਕਿ ਇਨਸਾਫ ਦਿਵਾ ਸਕੀਏ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ, ਜੋ ਅਸੀਂ ਵੀਡੀਓ ਅਪਲੋਡ ਕਰਦੇ ਹਾਂ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ।